ਔਰ ਕੰਮ ਦਾ ਟਾਈਮ ਸੀ, ਅਸੀਂ ਵੀ ਸਾਰਿਆਂ ਨੂੰ ਸੁਨੇਹੇ ਨਹੀਂ ਲਾ ਸਕੇ। ਔਰ
ਸਰਦਾਰ ਫਤਿਹ ਸਿੰਘ ਬਾਦਲ ਸਰਦਾਰ ਫਤਿਹ ਸਿੰਘ ਬਾਦਲ ਸਰਦਾਰ ਮਹੇਸ਼ਿੰਦਰ ਸਿੰਘ ਜੀ ਬਾਦਲ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਗਰ ਬਾਦਲ ਵਿਖੇ ਲੰਬੀ ਹਲਕੇ ਦੇ ਸਮੁੱਚੇ ਪਿੰਡਾਂ ਚੋਂ ਆਈ ਸੰਗਤ ਨੂੰ, ਇੱਥੇ ਵਿਰਾਜਮਾਨ ਲੀਡਰ ਸਾਹਿਬਾਨ, ਸਾਡੇ ਕੈਂਡੀਡੇਟ ਸਰਦਾਰ ਜੀਤ ਮਹਿੰਦਰ ਸਿੰਘ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਿੱਟੂ ਜੀ, ਬੱਲੂਆਣਾ ਹਲਕਾ ਇੰਚਾਰਜ ਬੀਬੀ ਜੀ, ਸਾਡੇ ਭਾਈ ਸਾਹਿਬ ਬਲਾਕ ਦੇ ਪ੍ਰਧਾਨ ਕੁਲਵੰਤ ਜੀ, ਬਰਾੜ ਸਾਹਿਬ, ਹੋਰ ਕਾਂਗਰਸ ਦੇ ਜਿਹੜੇ ਲੀਡਰ ਸਾਹਿਬਾਨ, ਆਗੂ, ਵਰਕਰ, ਤੁਸੀਂ ਆਪ ਦਾ ਕੰਮ ਛੱਡ ਕੇ ਬਹੁਤ ਦੂਰੋਂ ਦੂਰੋਂ ਆਏ ਹੋ। ਤੁਹਾਨੂੰ ਸਭ ਨੂੰ ਬੇਨਤੀ ਕਰਦਾ ਹੈ, ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਵੀ ਚਾਹੁੰਦੇ ਆ ਕੰਮ ਚੋਂ ਤੁਹਾਨੂੰ ਬੁਲਾਉਣ ਦੀ, ਪਰ ਬੇਨਤੀ ਸੀ, ਅੱਗੇ ਲੜਾਈ ਬਹੁਤ ਵੱਡੀ ਹੈ। ਆਪਾਂ ਸਰਦਾਰ ਜੀਤ ਮਹਿੰਦਰ ਸਿੰਘ ਨੂੰ ਜਿੱਤ ਹਾਸਲ ਕਰਾ ਕੇ ਲੰਬੀ ਚੋਂ ਤੋਰਨਾ ਹੈ। ਇਹਦੇ 'ਚ ਤੁਹਾਡੇ ਵਰਕਰ ਸਾਹਿਬਾਨਾਂ ਦਾ ਯੋਗਦਾਨ ਸਭ ਤੋਂ ਜ਼ਰੂਰੀ ਹੈ। ਵਰਕਰ ਬਿਨਾਂ ਕੋਈ ਲੀਡਰ ਨਹੀਂ, ਵਰਕਰ ਬਿਨਾਂ ਕੋਈ ਪਾਰਟੀ ਨਹੀਂ। ਅੱਜ ਜਿਹੜੇ ਤੁਸੀਂ ਇੰਨੀ ਤਾਦਾਦ 'ਚ ਇਕੱਠੇ ਹੋ ਕੇ ਅੱਜ ਇੱਥੇ ਆਏ ਹੋ ਕਿ ਸਾਡੇ ਪ੍ਰਬੰਧ ਛੋਟੇ ਪੈ ਗਏ, ਅਸੀਂ ਤਾਂ ਸਿਰਫ ਨਤਮਸਤਕ ਹੋ ਕੇ ਤੁਹਾਡਾ ਧੰਨਵਾਦ ਕਰ ਸਕਦੇ ਹਾਂ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ ਆਉਣ ਦੀ। ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਸਟੇਟ ਸੈਕਟਰੀ ਸਾਹਿਬ ਨੂੰ ਆਖੂੰਗਾ ਕਿ ਸੰਭਾਲਣ ਆ ਕੇ ਮਾਈਕ। ਵਾਹਿਗੁਰੂ ਜੀ ਕਾ ਖਾਲਸਾ।
ਤੇ ਅੱਜ ਹਾਲਾਤ ਇਹ ਬਣੇ ਹੋਏ ਨੇ, ਮੈਂ ਪੰਜ ਛੇ ਹਲਕਿਆਂ 'ਚ ਪਹਿਲਾਂ ਜਾ ਚੁੱਕਿਆ। ਕੱਲ ਮੈਂ ਮਾਨਸੇ ਦੇ ਹਲਕਿਆਂ 'ਚ ਸੀਗਾ, ਬੁਢਲਾਡੇ ਦੇ ਹਲਕਿਆਂ 'ਚ ਸੀਗਾ, ਉੱਥੇ ਬੁਢਲਾਡਾ, ਬਰੇਟਾ ਤੇ ਬੋਹਾ। ਉੱਥੇ ਜੋ ਮੈਂ ਉਤਸ਼ਾਹ ਕਾਂਗਰਸ ਵਰਕਰ 'ਚ ਦੇਖਿਆ, ਉਹ ਕਹਿੰਦੇ ਜੀ ਸਾਨੂੰ ਤਾਂ ਸ਼ੁਕਰ ਹੈ ਕੋਈ ਤੁਹਾਡੇ ਵਰਗਾ ਬੰਦਾ ਮਿਲਿਆ। ਮੈਂ ਕਿਹਾ ਕਿਉਂ? ਕਹਿੰਦੇ ਸੁਣਿਆ ਤਾਂ ਤੁਹਾਡੇ ਬਾਰੇ ਬਹੁਤ ਸੀ, ਦੇਖਿਆ ਅੱਜ ਆ ਪਹਿਲੀ ਵਾਰ ਤੁਹਾਨੂੰ। ਤੁਹਾਨੂੰ ਦੁਬਾਰਾ ਇੱਥੇ ਆਉਣ ਦੀ ਲੋੜ ਨਹੀਂ, ਤੁਹਾਡੇ ਵਾਸਤੇ ਅਸੀਂ ਦਿਨ ਰਾਤ ਇੱਕ ਕਰਕੇ ਅਸੀਂ ਵੋਟਾਂ ਪਾਵਾਂਗੇ। ਮੈਂ ਕਿਹਾ ਤੁਸੀਂ ਬੇਸ਼ੱਕ ਬੋਹੇ ਬੈਠੇ ਹੋ, ਬਰੇਟੇ ਬੈਠੇ ਹੋ, ਜਾਂ ਆਪਾਂ ਅੱਜ ਲੰਬੀ ਚ ਇੱਥੋਂ ਮਲੋਟ ਤੋਂ ਅੱਗੇ ਕਿੱਧਰ ਆਪਣਾ ਕੀ ਹੈ ਇਹ ਕੰਡੂ ਖੇੜੇ ਤੱਕ ਬੈਠੇ ਹੋ, ਤੇ ਤੁਸੀਂ ਇੱਕ ਗੱਲ ਯਾਦ ਰੱਖਿਓ ਕਿ ਜੀਤ ਮਹਿੰਦਰ ਤੁਹਾਡੇ ਨੇੜੇ ਹੀ ਬੈਠਾ ਹੈ, ਤੁਹਾਡੇ ਕੋਲੇ ਹੈ, ਚੌਵੀ ਘੰਟੇ ਹਾਜ਼ਰ ਹੈ। ਜਦੋਂ ਮਰਜ਼ੀ ਆਵਾਜ਼ ਮਾਰ ਲਿਓ, ਜਦੋਂ ਮਰਜ਼ੀ ਯਾਦ ਕਰ ਲਿਓ, ਤੁਹਾਡੇ ਵਾਸਤੇ।
ਹਾਂਜੀ, ਜਿਹੜੇ ਅੱਜ ਦਾ ਇਕੱਠ ਹੋਇਆ, ਕੀ ਕਹਿਣਾ ਚਾਹੋਗੇ?
ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀਤ ਮਹਿੰਦਰ ਜੀ ਨੇ, ਜਿਹਨੇ ਇੱਥੇ ਬੁਲਾ ਕੇ ਮੌਕਾ ਦਿੱਤਾ ਸਾਨੂੰ ਔਰ ਵਰਕਰਸ ਨੂੰ ਮਿਲਣ ਦਾ ਮੌਕਾ ਮਿਲਿਆ। ਸਾਰੇ ਵਰਕਰਸ ਦੇ ਫੇਸ ਤੇ ਮੈਂ ਦੇਖ ਰਹੀ ਸੀਗੀ ਕਿ ਬੜਾ ਉਤਸ਼ਾਹ ਹੈਗਾ। ਇੱਕ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਵੀ ਟਿਕਟ ਜਿਹੜੀ ਹੈ ਉਹਨੂੰ ਦੇਤੀ, ਆਹ ਦੇਤੀ, ਪਾਰਟੀ ਡਿਸਪਿਊਟ ਹੈ, ਇਹ ਜਿਹੀ ਕੋਈ ਗੱਲ ਨਹੀਂ। ਵਰਕਰ ਹਮੇਸ਼ਾ ਹੀ ਜੋ ਕਾਂਗਰਸ ਦਾ ਹਮੇਸ਼ਾ ਸਟਰੋਂਗ ਰਿਹਾ। ਵਰਕਰ ਜਿਹੜੇ ਦੇਖੋ, ਜਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ, ਉਸੇ ਤਰ੍ਹਾਂ ਦਾ ਕੈਂਡੀਡੇਟ ਦਿੱਤਾ ਜਾਂਦਾ ਹੈ। ਜੋ ਸਾਡੀ ਦਿੱਲੀ ਵੱਲੋਂ ਜਾਂ ਜਿਸ ਤਰ੍ਹਾਂ ਵੀ ਸਾਡੇ ਹਾਈ ਕਮਾਂਡ ਨੇ ਜੋ ਜੀਤ ਮਹਿੰਦਰ ਜੀ ਨੂੰ ਦਿੱਤਾ ਹੈ, ਇਹਨਾਂ ਦਾ ਬੜਾ ਆਧਾਰ ਹੈ ਇੱਥੇ ਔਰ ਬਹੁਤ ਮਿਲਵਰਤਨ ਵਾਲੇ, ਲੋਕਾਂ ਦੇ ਕੰਮ ਆਉਣ ਵਾਲੇ ਹੈ। ਇਸ ਟਾਈਮ ਲੜਾਈ ਸਿਰਫ ਇਹ ਹੈ ਕਿ ਅਸੀਂ ਸਾਹਮਣੇ ਸਾਡੀ ਲੜਾਈ ਕਿਹਦੇ ਨਾਲ ਹੈ, ਅਸੀਂ ਜਿੱਤਣਾ ਕਿਵੇਂ ਹੈ, ਤਾਂ ਉਸ ਹਿਸਾਬ ਨਾਲ ਅਸੀਂ ਕੈਂਡੀਡੇਟ ਦਿੱਤੇ। ਜਿੰਨੇ ਵੀ ਕੈਂਡੀਡੇਟ ਰਾਜਾ ਵੜਿੰਗ ਜੀ ਨੇ ਦਿੱਤੇ ਹੈ, ਪਹਿਲਾਂ ਤਾਂ ਉਹਨਾਂ ਦੀ ਮਿਹਨਤ ਦੇ ਸਦਕਾ ਇੱਥੋਂ ਤੱਕ ਕਾਂਗਰਸ ਪਾਰਟੀ ਪਹੁੰਚੀ ਹੈ, ਜਿਹਦਾ ਗ੍ਰਾਫ ਤੁਸੀਂ ਕਹਿੰਦੇ ਹੋ ਕਿ ਪਿਛਲੀ ਵਾਰੀ ਵੋਟ ਘਟ ਗਈ ਸੀ। ਪਿਛਲੀ ਵਾਰ ਵੋਟ ਘਟੀ ਨਹੀਂ, ਉਹ ਸਾਰੀ ਕਨਵਰਟ ਹੋ ਕੇ ਸਾਡੀ ਕਾਂਗਰਸ ਦੀ ਉੱਧਰ ਗਈ ਹੈ। ਪਰ ਹੁਣ ਜਿਵੇਂ ਦੋ ਸਾਲ ਦੇ ਕਾਂਗਰਸ ਦੀ ਆਪਾਂ ਦੇਖ ਰਹੇ ਹਾਂ, ਜੋ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਕਾਰ ਨੇ ਜੋ ਪੰਜਾਬ ਦੇ ਹਾਲਾਤ ਕਰਤੇ ਹੈ, ਉਸ ਤੋਂ ਉਹਨਾਂ ਦਾ ਮੋਹ ਬੜੀ ਛੇਤੀ ਭੰਗ ਹੋ ਗਿਆ ਲੋਕਾਂ ਦਾ ਔਰ ਵਾਪਸ ਹੀ ਲੋਕ ਭਰੋਸਾ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਤੇ ਦਿਖਾ ਰਹੇ ਹੈ। ਔਰ ਜੀਤ ਮਹਿੰਦਰ ਜੀ ਹੈ, ਇਹ ਹਮੇਸ਼ਾ ਚਾਰ ਵਾਰੀ ਜੋ ਐਮਐਲਏ ਇੱਥੋਂ ਜਿੱਤੇ ਹੈ ਅ, ਤਲਵੰਡੀ ਸਾਬੋ ਤੋਂ, ਇਹਨਾਂ ਲੋਕਾਂ ਦੇ ਬੜੇ ਕੰਮ ਕਰਨ ਵਾਲੇ ਹੈ, ਇੱਕ ਗਰਾਊਂਡ ਲੈਵਲ ਤੇ ਲੋਕਾਂ ਨਾਲ ਮਿਲਣ ਵਾਲੇ ਲੋਕ ਨੇ। ਮੇਸ਼ਿੰਦਰ ਜੀ ਹੈ ਔਰ ਬਾਦਲ ਪਿੰਡ ਦੇ ਵਿੱਚ ਖਾਸ ਕਰਕੇ ਇੰਨਾ ਜੋ ਲੋਕਾਂ ਦਾ ਇਕੱਠ ਹੈ, ਇਹ ਦਿਖਾਉਂਦਾ ਕਿ ਵਰਕਰ ਦੇ ਵਿੱਚ ਬੜਾ ਉਤਸ਼ਾਹ ਹੈ। ਔਰ ਕਿਸੇ ਦੇ ਵਿੱਚ ਕੋਈ ਨਾਰਾਜ਼ਗੀ ਹੋ ਜਾਂਦੀ ਹੈ ਜਦੋਂ ਕੋਈ ਕੈਂਡੀਡੇਟ ਆਉਂਦਾ ਹੈ, ਲੋਕ ਸੋਚਦੇ ਅਸੀਂ ਬੜੀ ਮਿਹਨਤ ਕਰ ਰਹੇ ਹਾਂ, ਪਰ ਸਾਡੀ ਲੜਾਈ ਅਸੀਂ ਦੇਖਣੀ ਕਿ ਸਾਹਮਣੇ ਕਿਹਦੇ ਨਾਲ ਹੈ। ਇਸ ਕਰਕੇ ਜੋ ਇਸ ਟਾਈਮ ਲੜਾਈ ਹੈ, ਉਹ ਜਿਹੜੇ ਸਾਡੇ ਜੀਤ ਮਹਿੰਦਰ ਜੀ ਹੈ ਔਰ ਅਸੀਂ ਸਾਰੇ ਵਰਕਰ ਆ, ਸਾਰੇ ਅਸੀਂ ਇਕੱਠੇ ਹੋ ਕੇ ਬੜੇ ਉਤਸ਼ਾਹ ਦੇ ਨਾਲ, ਮੇਰੇ ਖਿਆਲ 'ਚ ਜੋ ਹਾਲਾਤ ਨੇ ਕਾਂਗਰਸ ਪਾਰਟੀ ਦੇ ਪਿੰਡਾਂ ਵਿੱਚ, ਜੋ ਲੋਕਾਂ ਦੇ ਵਿਚਾਰ ਹੈ, ਮੈਂ ਦਸ ਤੋਂ ਗਿਆਰਾਂ ਜਿਹੜੀਆਂ ਸੀਟਾਂ ਹੈ ਕਾਂਗਰਸ ਲੈ ਕੇ ਜਾਊਗੀ ਔਰ ਬੜੇ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਟਾਈਮ ਦਿੱਤਾ। ਔਰ ਮੈਂ ਕਹਿੰਦੀ ਵੀ ਹਾਲਾਤ ਜਿਹੜੇ ਹੈਗੇ ਸਾਡੇ ਦਿਨ ਪਰ ਦਿਨ, ਜੋ ਤੁਸੀਂ ਵੀ ਜਾਣਦੇ ਹੋ, ਖਾਸ ਕਰਕੇ ਮੈਂ ਕਹਿੰਦੀ ਜੋ ਇਸ ਟਾਈਮ ਹੈ ਮੋਦੀ ਸਰਕਾਰ ਜਾਂ ਸਾਡੇ ਆਲ ਇੰਡੀਆ ਦੀ ਜੋ ਤੁਸੀਂ ਦੇਖਦੇ ਹੋ, ਇੱਕ ਕਾਂਗਰਸ ਇਹੋ ਜਿਹੀ ਪਾਰਟੀ ਹੈ ਕਿ ਜਿਹੜੀ ਹਰ ਵਰਗ ਨੂੰ, ਹਰ ਜਾਤੀ, ਹਰ ਧਰਮ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਸਭ ਦਾ ਬਰਾਬਰ ਦਾ ਇੱਜ਼ਤ ਮਾਣ ਕਰਦੀ ਹੈ। ਇਹ ਜੋ ਪਾਰਟੀਆਂ ਨੇ, ਕੋਈ ਤਾਂ ਕਿਸੇ ਲਹਿਰ ਤੇ ਔਰ ਕੋਈ ਧਰਮ ਦੇ ਨਾਮ ਤੇ, ਕੋਈ ਜਾਤੀ ਦੇ ਨਾਮ ਤੇ ਜੇ ਇਹਨਾਂ ਨੇ ਬਣਾ ਰੱਖਿਆ, ਉਹ ਸਾਡੀ ਕਾਂਗਰਸ ਪਾਰਟੀ ਜਿਹੜੀ ਹੈ, ਰਾਹੁਲ ਗਾਂਧੀ ਜਿਹੜਾ ਹੈ, ਉਹਨਾਂ ਵਿੱਚ ਲੋਕਾਂ ਦਾ ਵਿਸ਼ਵਾਸ ਹੈ। ਔਰ ਇੱਕ ਪਰਿਵਰਤਨ ਹੋਣਾ ਵੀ ਚਾਹੀਦਾ, ਕਿਉਂਕਿ ਜੇ ਵਿਰੋਧੀ ਪਾਰਟੀ ਦੇ ਨਾਲ ਇੱਕ ਸਾਹਮਣੇ ਸਟਰੋਂਗ ਜੇ ਕੋਈ ਆਪੋਜੀਸ਼ਨ ਨਹੀਂ ਹੋਗੀ ਤਾਂ ਦੇਸ਼ ਚੰਗੀ ਤਰ੍ਹਾਂ ਚੱਲ ਵੀ ਨਹੀਂ ਸਕਦਾ। ਹਾਲਾਤ ਜੋ ਇਸ ਦੀ ਡਿਮਾਂਡ ਕਰਦੇ ਹੈ, ਉਹ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ ਹੈ। ਪੱਤਰਕਾਰ ਜੋ ਹੈ, ਜੋ ਸਾਡੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦਾ ਵੀ ਦੇਸ਼ ਵਿੱਚ ਓਨਾ ਹੀ ਯੋਗਦਾਨ ਹੁੰਦਾ ਹੈ। ਦੇਸ਼ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਸਾਨੂੰ ਚਾਹੀਦਾ ਕਿ ਅਸੀਂ ਇੱਕ ਸਟਰੋਂਗ ਆਪੋਜੀਸ਼ਨ ਸਾਹਮਣੇ ਜ਼ਰੂਰ ਲਿਆਈਏ ਔਰ ਰਾਹੁਲ ਗਾਂਧੀ ਦਾ ਸਾਰੇ ਲੋਕਾਂ ਦੇ ਵਿੱਚ ਆਧਾਰ ਹੈ। ਔਰ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਜੋ ਹੈ ਉਹ ਕਾਂਗਰਸ ਪਾਰਟੀ ਦਾ ਹੈ, ਰਾਹੁਲ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ। ਬਾਏ, ਧੰਨਵਾਦ, thank you.
ਕਿਹੋ ਜਿਹਾ ਲੱਗਿਆ ਤੁਹਾਨੂੰ?
ਦੇਖੋ ਜੀ, ਜੋ ਮੈਨੂੰ ਮੇਰੀ ਕਾਂਗਰਸ ਪਾਰਟੀ ਨੇ ਇਸ ਇਲੈਕਸ਼ਨ ਦੇ ਵਿੱਚ ਜੋ ਇੱਕ ਬਹੁਤ ਅਹਿਮ ਇਲੈਕਸ਼ਨ ਹੈ ਸਮੁੱਚੇ ਹਿੰਦੁਸਤਾਨ ਦੇ ਵਿੱਚ, ਉਹਦੇ ਵਿੱਚ ਲੋਕ ਸਭਾ ਦਾ ਉਮੀਦਵਾਰ ਬਣਾ ਕੇ ਮੈਨੂੰ ਇੱਥੇ ਵੀ ਬੜਾ ਮਾਣ ਦਿੱਤਾ ਹੈ। ਸੋ ਮੈਂ ਅੱਜ ਬਾਦਲ ਪਿੰਡ ਦੇ ਵਿੱਚ ਸਮੁੱਚੇ ਲੰਬੀ ਹਲਕੇ ਦੀ ਜੋ ਇੱਕ ਮੀਟਿੰਗ ਕੀਤੀ ਹੈ, ਮੈਂ ਸਮਝਦਾ ਇਹ ਇੱਕ ਰਿਕਾਰਡ ਤੋੜ ਵਰਕਰ ਮੀਟਿੰਗ ਹੈ। ਇਹ ਅੱਜ ਕੋਈ ਜਲਸਾ ਨਹੀਂ ਸੀ, ਕੋਈ ਪਬਲਿਕ ਮੀਟਿੰਗ ਨਹੀਂ ਸੀ, ਇਹ ਇੱਕ ਵਰਕਰ ਮੀਟਿੰਗ ਸੀ ਜਿਹਦੇ ਵਿੱਚ ਸਮੁੱਚੇ ਹਲਕੇ ਦੇ ਹਰ ਪਿੰਡੋਂ ਵਰਕਰ ਸਾਹਿਬਾਨ ਨੂੰ ਬੁਲਾਇਆ ਗਿਆ ਸੀ ਕਿ ਆਉਣ ਵਾਲੇ ਜਿਹੜੇ ਦਿਨ ਨੇ, ਜਿਹਦੇ ਵਿੱਚ ਸਾਰਿਆਂ ਨੇ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ ਆਪਦੀਆਂ ਪਿੰਡਾਂ ਵਿੱਚ ਸੰਭਾਲਣੀਆਂ, ਉਹਦੇ ਪ੍ਰਤੀ ਅਸੀਂ ਵਿਚਾਰ ਵਟਾਂਦਰਾ ਕਰਨਾ ਸੀ। ਉਸ ਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ ਵਿੱਚ ਇੱਥੇ ਅੱਜ ਜਿਹੜੇ ਮੇਰੇ ਕਾਂਗਰਸ ਦੇ ਵਰਕਰ, ਅਹੁਦੇਦਾਰ ਸਾਹਿਬਾਨ, ਬੜੇ ਜ਼ਿੰਮੇਵਾਰ ਲੋਕ ਪਹੁੰਚੇ ਨੇ ਤੇ ਵਰਕਰ ਮੀਟਿੰਗ ਦੀ ਜਗ੍ਹਾ ਇੱਕ ਰੈਲੀ ਦੇ ਰੂਪ ਲੈ ਗਈ ਹੈ। ਮੈਂ ਸਮਝਦਾ ਕਿ ਬੜੇ ਖੁਸ਼ਕਿਸਮਤ ਹਾਂ ਅਸੀਂ ਕਿ ਜਿਸ ਤਰੀਕੇ ਨਾਲ ਮੇਰੇ ਵਰਕਰ ਕਾਂਗਰਸ ਦਾ ਇੱਥੇ ਜ਼ੋਰ ਹੈ ਤੇ ਇਹਦਾ ਸਿਹਰਾ ਸਾਰਾ ਜਿਹੜਾ ਜਾਂਦਾ ਹੈ ਉਹ ਮੈਨੂੰ ਨਹੀਂ ਜਾਂਦਾ, ਉਹ ਸਰਦਾਰ ਮਹੇਸ਼ਇੰਦਰ ਸਿੰਘ ਜੀ ਬਾਦਲ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਫਤਿਹ ਸਿੰਘ ਜੀ ਬਾਦਲ ਨੂੰ ਜਾਂਦਾ ਹੈ, ਜਿਨ੍ਹਾਂ ਦੇ ਮਿਹਨਤ ਸਦਕਾ, ਜਿਨ੍ਹਾਂ ਨੇ ਜੋ ਹਿੰਮਤ ਕੀਤੀ ਹੈ, ਲੋਕਾਂ ਨੇ ਜੋ ਵਿਸ਼ਵਾਸ ਇੰਨੇ ਲੰਬੇ ਸਮੇਂ ਤੋਂ ਸਰਦਾਰ ਮਹੇਸ਼ਇੰਦਰ ਸਿੰਘ ਬਾਦਲ ਤੇ ਰੱਖਿਆ ਹੈ, ਤੇ ਮੈਂ ਸਮਝਦਾ ਕਿ ਇਹੋ ਜਿਹਾ ਲੀਡਰ ਲੰਬੀ ਹਲਕੇ 'ਚ ਖੁਸ਼ਕਿਸਮਤ ਵਾਲੇ ਹੈ ਲੰਬੀ ਹਲਕੇ ਵਾਲੇ, ਜਿਨ੍ਹਾਂ ਨੂੰ ਇਹੋ ਜਿਹਾ ਇੱਕ ਦਰਵੇਸ਼ ਸਿਆਸਤਦਾਨ ਮਿਲਿਆ ਜਿਹੜਾ ਆਪਦਾ ਬਾਅਦ ਚ ਸੋਚਦਾ, ਲੋਕਾਂ ਦਾ, ਆਪਦੇ ਵਰਕਰਾਂ ਦਾ ਪਹਿਲਾਂ ਸੋਚਦਾ। ਸੋ ਉਹਨਾਂ ਦੇ ਗ੍ਰਹਿ ਵਿਖੇ ਜਿਹੜੀ ਇਹ ਮੀਟਿੰਗ ਹੋਈ ਹੈ, ਮੈਂ ਸਮਝਦਾ ਇੱਕ ਬਹੁਤ ਵਧੀਆ ਸ਼ੁਰੂਆਤ ਹੈ ਤੇ ਇਹ ਸ਼ੁਰੂਆਤ ਹੀ ਸਾਨੂੰ ਅੱਗੇ ਕਾਮਯਾਬੀ ਵਾਲੇ ਪਾਸੇ ਲੈ ਕੇ ਜਾਏਗੀ।
ਸਿੱਧੂ ਸਾਹਿਬ, ਜਿਹੜਾ ਲੰਬੀ ਆਪਣੇ ਲੋਕ ਸਭਾ 'ਚ ਕਿਹੜਾ ਮੁੱਦਾ ਲੈ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਦੇਖੋ ਜੀ, ਮੁੱਦੇ ਜਿਹੜੇ ਲੋਕ ਸਭਾ ਦੇ ਨੇ ਨਾ, ਨੌ
ਇੱਕ ਹੋਰ ਕਰਦੇ ਵੀ ਆਪਾਂ ਨੌ ਹਲਕੇ ਹੈਗੇ ਆ, ਅੱਡ ਅੱਡ ਸਮੱਸਿਆਵਾਂ ਸਾਰਿਆਂ ਦੀਆਂ।
ਹਾਂਜੀ।
ਵੱਡੀ ਗੱਲ ਹੈ ਵੀ ਤੁਸੀਂ ਮੇਨ ਮੁੱਦਾ ਕਿਹੜਾ ਤੁਹਾਨੂੰ ਲੱਗਦਾ ਹੈ?
ਹਾਂਜੀ, ਦੇਖੋ, ਮੇਨ ਮੁੱਦਾ ਹੈ ਇੱਕ ਤਾਂ ਜਿਹੜਾ ਕਿ ਐਜੂਕੇਸ਼ਨ ਵਾਲਾ ਸਿਸਟਮ ਹੈ, ਉਹਨੂੰ ਬਹੁਤ ਲੋੜ ਹੈ ਸੁਧਾਰਨ ਦੀ, ਕਿਉਂਕਿ ਦੇਖੋ ਤੁਸੀਂ ਇਹ ਦੇਖੋ ਕਿ ਅੱਜ ਬੱਚੇ ਪੜ੍ਹ ਲਿਖ ਜਾਂਦੇ ਨੇ, ਇੰਜੀਨੀਅਰ ਵੀ ਬਣ ਜਾਂਦੇ ਨੇ, ਡਿਪਲੋਮਾ ਵੀ ਲੈ ਲੈਂਦੇ ਨੇ, ਆਈਟੀਆਈ ਵੀ ਕਰ ਦਿੰਦੇ ਨੇ, ਹੋਰ ਵੀ ਕੋਰਸ ਕਰ ਲੈਂਦੇ, ਪਰ ਨੌਕਰੀ ਨਹੀਂ ਕਿਸੇ ਨੂੰ ਮਿਲਦੀ। ਲੋੜ ਹੈ ਇਸ ਚੀਜ਼ ਨੂੰ ਬਦਲਣ ਦੀ, ਤੇ ਜੇ ਸੈਂਟਰ ਸਰਕਾਰ 'ਚ ਹੱਥ ਪੈਂਦਾ ਹੋਊਗਾ, ਕੋਈ ਪਾਲਿਸੀਜ਼ ਇਹੋ ਜਿਹੀਆਂ ਬਣਵਾਵਾਂਗੇ ਜਿਹਦੇ ਨਾਲ ਸਾਡੇ ਬੱਚੇ ਗਰੀਬ ਪਰਿਵਾਰਾਂ ਚੋਂ ਵੀ ਉੱਠ ਕੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਨੌਕਰੀਆਂ ਮਿਲ ਸਕਣ, ਕਿਉਂਕਿ ਇੱਕ ਪੜ੍ਹਾਈ ਹੁੰਦੀ ਹੈ, ਉਹ ਪੜ੍ਹਾਈ ਰੱਟੇ ਵਾਲੀ ਹੋ ਗਈ ਤੇ ਅੱਗੇ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲਦੀ, ਕਿਉਂਕਿ ਦੇਖੋ ਸਰਕਾਰੀ ਨੌਕਰੀਆਂ ਬੜੀਆਂ ਲਿਮਟਿਡ ਜਿਹੀਆਂ ਹੁੰਦੀਆਂ, ਤੇ ਜੇ ਕੋਈ ਆਪਾਂ ਇੱਥੇ ਅਦਾਰੇ ਲਾਵਾਂਗੇ, ਹੁਣ ਜਿਵੇਂ ਮੇਰੇ ਹਲਕੇ 'ਚ ਹੈ, ਮੈਂ ਉਦਾਹਰਨ ਹੀ ਦਿੰਦਾ ਛੋਟਾ ਜਿਹਾ, ਮੇਰੇ ਹਲਕੇ 'ਚ ਰਿਫਾਈਨਰੀ ਲੱਗੀ ਹੋਈ ਹੈ। ਜੇ ਸਰਕਾਰਾਂ ਨੇ ਸੋਚ ਰੱਖੀ ਹੁੰਦੀ ਕਿ ਨੌਜਵਾਨ ਵੀਰਾਂ ਨੂੰ ਨੌਕਰੀਆਂ ਦੇਣੀਆਂ, ਜਿਹੜੇ ਕਿ ਹੁਣ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਕੈਨੇਡਾ 'ਚ ਜਾ ਕੇ ਲੇਬਰ ਕਰਦੇ ਨੇ, ਇੱਥੇ ਆਈਲੈਟਸ ਕਰਦੇ ਨੇ ਤੇ ਫਿਰ ਜਾ ਕੇ ਬਾਹਰ ਉਹ ਨੌਕਰੀਆਂ ਕਰਦੇ ਨੇ, ਲੱਭਦੇ ਨੇ, ਉੱਥੇ ਵੀ ਬੁਰਾ ਹਾਲ ਹੋਇਆ ਪਿਆ। ਜੇ ਇੱਥੇ ਸਰਕਾਰਾਂ ਸੋਚਦੀਆਂ, ਸੈਂਟਰ ਸਰਕਾਰ ਸੋਚਦੀ, ਪੰਜਾਬ ਦੀ ਜੋ ਭਾਈਵਾਲ ਸਰਕਾਰ ਸੀ ਸੈਂਟਰ ਦੇ ਵਿੱਚ ਉਹ ਸੋਚਦੀ, ਤਾਂ ਜਿਹੜੀ ਵੀਹ ਹਜ਼ਾਰ ਕਰੋੜ ਦੀ ਰਿਫਾਈਨਰੀ ਰੱਖੀ ਹੈ, ਉਹਦੇ ਡਾਊਨਸਟਰੀਮ ਐਂਸਿਲਰੀ ਯੂਨਿਟਸ ਪਲਾਸਟਿਕ ਦੇ, ਪੈਟਰੋ ਦੇ ਹੋਰ ਬਹੁਤ ਲੱਗ ਸਕਦੇ ਸੀ। ਜੇ ਇੱਥੇ ਇੱਕ ਕਲਸਟਰ ਬਣ ਜਾਂਦਾ, ਪਲਾਸਟਿਕ ਪਾਰਕ ਬਣ ਜਾਂਦਾ, ਪੈਟਰੋ ਪਾਰਕ ਬਣ ਜਾਂਦਾ, ਕਈ ਹਜ਼ਾਰਾਂ ਕਰੋੜਾਂ ਦੀ ਇੱਥੇ ਫੈਕਟਰੀਆਂ ਲੱਗਣੀਆਂ ਸੀ ਤੇ ਨੌਕਰੀਆਂ ਕਿਹਨਾਂ ਨੂੰ ਮਿਲਣੀਆਂ ਸੀ? ਸਾਡੇ ਆਪਦੇ ਬੱਚਿਆਂ ਨੂੰ, ਸਾਡੇ ਆਪਦੇ ਇੱਥੇ ਲੋਕਲ ਜਿਹੜੇ ਪੜ੍ਹ ਲਿਖ ਕੇ ਅੱਜ ਬੇਰੁਜ਼ਗਾਰ ਹੋ ਕੇ ਘਰ ਬੈਠੇ ਨੇ, ਕੋਈ ਕੋਈ ਕੰਮ ਨਹੀਂ ਕਰ, ਜਿਹੜਾ ਇੰਨਾ ਪੜ੍ਹ ਲਿਖ ਜਾਂਦਾ ਉਹ ਖੇਤੀ ਤੋਂ ਵੀ ਚਲੇ ਜਾਂਦਾ। ਸੋ ਇਸ ਕਰਕੇ ਇਸ ਚੀਜ਼ ਨੂੰ ਬਦਲਣਾ ਪਊ ਤੇ ਉਹੀ ਸੋਚ ਲੈ ਕੇ ਚੱਲੇ ਆ।
ਮੇਨ ਮੁਕਾਬਲਾ ਚਾਰ ਪਾਰਟੀਆਂ ਲਗਭਗ ਸਾਹਮਣੇ ਨੇ ਸਾਰੀਆਂ, ਹੁਣ ਕਿਹਦਾ ਮੰਨਦੇ ਹੋ ਤੁਸੀਂ?
ਦੇਖੋ ਜੀ, ਹਲੇ ਮੁਕਾਬਲਾ ਪਤਾ ਲੱਗੂਗਾ। ਪੁੱਛੋ ਕਿਉਂ? ਹਲੇ ਅਕਾਲੀ ਦਲ ਨੇ ਤਾਂ ਆਪਦਾ ਉਮੀਦਵਾਰ ਹੀ ਨਹੀਂ ਦਿੱਤਾ। ਅਕਾਲੀ ਦਲ ਨੇ ਤਾਂ ਹਲੇ ਆਪਦਾ ਉਮੀਦਵਾਰ ਨਹੀਂ ਦਿੱਤਾ। ਹਲੇ ਤਾਂ ਤਿੰਨ ਉਮੀਦਵਾਰ ਨੇ, ਜਿਹਦੇ ਚੋਂ ਮੈਂ ਸਮਝਦਾ ਅੱਜ ਜੇ ਸਾਰਿਆਂ ਦੇ ਦੇਖ ਲਈਏ, ਜੇ ਸਭ ਤੋਂ ਵਧੀਆ ਪੋਜੀਸ਼ਨ ਜੇ ਹੈ, ਕਿਉਂਕਿ ਮੈਂ ਹੁਣ ਲਗਭਗ ਸਾਰੇ ਹਲਕਿਆਂ 'ਚ ਜਾ ਆਇਆ, ਜੇ ਸਭ ਤੋਂ ਵਧੀਆ ਪੋਜੀਸ਼ਨ ਜੋ ਹੈ ਉਹ ਸਾਡੀ ਹੈ। ਕਾਂਗਰਸ ਪਾਰਟੀ ਅੱਜ ਸਭ ਤੋਂ ਅੱਗੇ ਚੱਲ ਰਹੀ ਹੈ।
ਸਰ, ਖੁਸ਼ਬਾਜ਼ ਜਟਾਣਾ ਜੀ ਕਹਿੰਦੇ ਹੈਗੇ ਆ, ਜਿਹੜੇ ਉਹਨਾਂ ਦੇ ਵਰਕਰ ਆ ਉਹ ਅੱਜ ਵੀ ਉਹਨਾਂ ਦੇ ਨਾਲ ਖੜੇ ਆ, ਵੀ ਉਹ ਕਹਿੰਦੇ ਵੈਸੇ ਮੈਂ ਫੈਸਲਾ ਲੈਣਾ ਬਾਕੀ ਆ। ਤੁਹਾਡੇ ਮੁਤਾਬਕ ਕੀ ਤੁਹਾਡੀ ਮਦਦ ਕਰਨਗੇ ਤੁਹਾਡੀ ਇਹ?
ਹੰਡਰਡ ਪਰਸੈਂਟ ਮਦਦ ਕਰ ਰਹੇ ਨੇ। ਉਹਨਾਂ ਨੇ ਕਿਤੇ ਇਹ ਨਹੀਂ ਕਿਹਾ ਕਿ ਮੈਂ ਕਾਂਗਰਸ ਤੋਂ ਬਾਗੀ ਹੋ ਰਿਹਾ, ਕਿਤੇ ਇਹ ਨਹੀਂ ਕਿਹਾ ਮੈਂ ਕਾਂਗਰਸ ਨੂੰ ਛੱਡ ਰਿਹਾ। ਉਹਨਾਂ ਨੇ ਇਹ ਕਿਹਾ ਕਿ ਮੇਰੇ ਕਾਂਗਰਸ ਦਾ ਵਰਕਰ ਮੇਰੇ ਨਾਲ ਖੜਾ ਤੇ ਉਹਨਾਂ ਦੇ ਜਿਹੜੇ ਦਿਮਾਗ 'ਚ ਗੱਲਾਂ ਨੇ ਉਹ ਅਸੀਂ ਕਲੀਅਰ ਕਰਕੇ ਅਸੀਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਮਦਦ ਕਰਾਂਗੇ। ਅਗਲੇ ਆਉਣ ਵਾਲੇ ਇੱਕ ਅੱਧੇ ਦਿਨ 'ਚ ਤੁਸੀਂ ਦੇਖਿਓ ਕਿ ਉਹ ਮੇਰੇ ਨਾਲ ਤੇ ਮੇਰੇ ਬੇਟੇ ਦੇ ਨਾਲ ਤਲਵੰਡੀ ਸਾਬੋ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਕਾਂਗਰਸ ਪਾਰਟੀ ਸਾਰੇ ਦੇਸ਼ ਦੇ ਵਿੱਚ ਬੈਕਫੁੱਟ ਤੇ ਜਾ ਰਹੀ ਹੈ, ਕੀ ਕਰ ਸਕਦੇ?
ਕੀ ਹੋਈ ਜਾ ਰਹੀ ਹੈ?
ਬੈਕਫੁੱਟ ਤੇ ਜਾ ਰਹੀ ਹੈ ਕਾਂਗਰਸ।
ਕੋਈ ਬੈਕ ਫੁੱਟ ਤੇ ਨਹੀਂ ਹੈ। ਰਾਹੁਲ ਗਾਂਧੀ ਜੀ, ਸਾਡੇ ਖਰਗੇ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਅੱਜ ਜਿਸ ਤਰੀਕੇ ਨਾਲ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਦਾ ਪ੍ਰਚਾਰ ਕਰ ਰਹੀ ਹੈ, ਅੱਜ ਮੇਰੀ ਗੱਲ ਨੋਟ ਕਰਕੇ ਰੱਖਿਓ, ਅਗਲੀ ਸਰਕਾਰ ਆਪਣੀ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਕਿਉਂਕਿ ਬੀਜੇਪੀ ਦੇ ਦਸ ਸਾਲ ਦੇ ਜਿਹੜੇ ਜੁਮਲੇ ਹੈ ਲੋਕੀ ਸਮਝ ਗਏ ਹੈ। ਨਾ ਇੰਪਲੋਇਮੈਂਟ ਕੋਈ ਮਿਲੀ ਹੈ ਸਮੁੱਚੇ ਦੇਸ਼ ਦੇ ਵਿੱਚ ਤੇ ਲੋਕਾਂ ਨੂੰ ਸਿਕਿਉਰਿਟੀ ਨਹੀਂ ਮਿਲ ਰਹੀ। ਇੱਕ ਵਰਗ ਦੂਜੇ ਵਰਗ ਨਾਲ ਕਿਵੇਂ ਤੁਸੀਂ ਦੇਖਦੇ ਹੋ ਹਾਲਾਤ ਖਰਾਬ ਹੋਏ ਪਏ ਨੇ। ਕੋਈ ਇੰਡਸਟਰੀ ਨਵੀਂ ਨਹੀਂ ਲੱਗ ਰਹੀ, ਕੋਈ ਹੋਰ ਇਹੋ ਜਿਹਾ ਕੰਮ ਨਹੀਂ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਹੋ ਰਿਹਾ ਜਿਹਦੇ ਨਾਲ ਲੋਕਾਂ ਨੂੰ ਭਰੋਸਾ ਹੋਵੇ ਤੇ ਲੋਕੀ ਭਰੋਸਾ ਕਰਨਗੇ ਸਿਰਫ ਤੇ ਸਿਰਫ ਜੋ ਸਾਡਾ ਮੈਨੀਫੈਸਟੋ ਬਣਿਆ ਹੈ, ਬਹੁਤ ਵਧੀਆ ਮੈਨੀਫੈਸਟੋ ਕਾਂਗਰਸ ਨੇ ਬਣਾਇਆ, ਹਰ ਵਰਗ ਦਾ ਧਿਆਨ ਰੱਖਿਆ ਗਿਆ, ਖਾਸ ਕਰਕੇ ਕਿਸਾਨੀ ਦਾ, ਜਿੱਥੇ ਇਹ ਕਿਹਾ ਕਿ ਅਸੀਂ ਐਮਐਸਪੀ ਨੂੰ ਕਾਨੂੰਨੀ ਦਰਜਾ ਦੇਵਾਂਗੇ। ਮੈਂ ਸਮਝਦਾ ਇਹ ਬਹੁਤ ਵੱਡਾ ਗੇਮ ਚੇਂਜਰ ਹੈ।
ਕਾਂਗਰਸ ਪਾਰਟੀ ਜਿਹੜੀ ਧੜੇਬੰਦੀ ਬਣੀ ਆ, ਉਹ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਹੈਗੇ ਆ, ਧੜੇਬੰਦੀ ਆ, ਉਹ ਆਪਦੇ ਉਮੀਦਵਾਰ ਨੂੰ ਹਰਾ ਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਦੇਖੀ ਨਹੀਂ ਜੀ ਕੋਈ। ਕਾਂਗਰਸ ਦੀ ਸਰਕਾਰ ਬਣੀ ਸੀ ਪਿਛਲੀ ਵਾਰ, ਵਰਕਰਾਂ ਦੇ ਸਿਰ ਤੇ ਹੀ ਬਣਦੀ ਹੈ। ਕੋਈ ਐਮਐਲਏ ਜਿੱਤਦਾ ਹੈ, ਕੋਈ ਐਮਪੀ ਜਿੱਤਦਾ ਹੈ, ਆਪਦੇ ਦਮ ਤੇ ਨਹੀਂ ਜਿੱਤਦਾ, ਵਰਕਰਾਂ ਦੇ ਦਮ ਤੇ ਜਿੱਤਦਾ ਹੈ, ਵਰਕਰਾਂ ਦੇ ਸਿਰ ਤੇ ਉਹਨਾਂ ਦੀ ਮਿਹਨਤ ਸਦਕਾ ਜਿੱਤਦਾ ਹੈ। ਸੋ ਜਿਹੜੀ ਪਾਰਟੀ ਹੈ ਕਾਂਗਰਸ ਦੀ, ਉਹ ਯੂਨਾਈਟਿਡ ਹੈ ਤੇ ਮੈਂ ਸਮਝਦਾ ਇੱਕ ਇੱਕ ਕਾਂਗਰਸ ਦਾ ਵਰਕਰ ਜਿੰਦ ਜਾਨ ਲਾ ਕੇ ਕਾਂਗਰਸ ਪਾਰਟੀ ਨੂੰ ਤੇ ਮੈਨੂੰ, ਜਿਹੜਾ ਕਿ ਮੈਂ ਲੋਕ ਸਭਾ ਬਠਿੰਡੇ ਦਾ ਕਾਂਗਰਸ ਦਾ ਉਮੀਦਵਾਰ ਹਾਂ, ਮਦਦ ਕਰਕੇ ਮੈਨੂੰ ਕਾਮਯਾਬ ਕਰਨਗੇ।
ਜੇ ਆਪਾਂ ਗੱਲ ਕਰੀਏ ਲੰਬੀ ਹਲਕੇ ਦੀ, ਵਿਧਾਨ ਸਭਾ ਚੋਣਾਂ ਤੇ ਤਾਂ ਜਿਹੜੀ ਕਾਂਗਰਸ ਦੀ ਵੋਟ ਜਿਹੜੀ ਬਹੁਤ ਘੱਟ ਹੋਈ ਸੀ, ਤੁਹਾਨੂੰ ਇਸ ਕੀ ਕਿਵੇਂ ਲੱਗਦਾ ਹੈ?
ਤੁਹਾਨੂੰ ਲੱਗਦਾ ਕਿ ਲੰਬੀ ਚ ਕਾਂਗਰਸ ਦੀ ਵੋਟ ਘੱਟ ਹੈ? ਤੁਸੀਂ ਘੱਟ ਦੇਖਿਆ?
ਵਿਧਾਨ ਸਭਾ ਹਲਕੇ 'ਚ ਵਿਧਾਨ ਸਭਾ ਹਲਕੇ 'ਚ ਜਿਹੜੀ ਵਿਧਾਨ ਸਭਾ ਚੋਣ ਹੋਈ ਸੀ, ਉਹ ਕਾਂਗਰਸ ਦੀ ਬਹੁਤ ਬਹੁਤ ਘੱਟ ਸੀਗੀ, ਬਹੁਤ ਕਮੀ ਹੋਈ।
ਉਹ ਪੁਰਾਣੀ ਗੱਲਾਂ ਛੱਡ ਦਿਓ। ਹੋ ਗਈ ਚੋਣ, ਹੋ ਗਈ ਚੋਣ, ਹੋ ਗਈ।